ਜਿਹੜਾ ਸਾਡਾ 68 ਕਿਲੋ ਅਫੀਮ ਰਿਕਵਰੀ ਵਾਲਾ ਕੇਸ ਸੀ ਉਹ ਚੈੱਕ professionਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕ ਅ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ حاصل ਹੋਈ ਜਿੱਥੇ ਜਦੋਂ ਜਿਹੜਾ 68 ਕਿਲੋ ਦਾ ਸੋਰਸ ਸੀ ਬੰਦਾ ਦਾ ਨੇਮ ਆਫ ਕਮਲ ਸਿੰਘ ਪ੍ਰੈਜ਼ੀਡੈਂਟ ਆਫ ਗੁੰਮਲਾ ਝਾਰਖੰਡ ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਸਫਰ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਹੈ ਇਹ ਜਿਹੜਾ ਜਿੰਨਾ ਵੀ ਕਨਸਾਈਨਮੈਂਟ ਸੀ 60 ਕਿਲੋ ਦਾ ਇਹ ਜਿੰਨ ਬੰਦਿਆਂ ਤੋਂ ਰਿਕਵਰ ਹੋਆ ਉਹਦਾ ਮੇਨ ਸੋਰਸ ਇਹ ਕਮਲਖਾਨੀ ਸੀ ਗੱਡੀਆਂ ਉੱਤੇ ਜਾਂਦੀ ਸੀ ਤੇ ਉਹ ਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ ਸੋ ਬਿਗ ਫਿਸ਼ ਨੂੰ ਅਰੈਸਟ ਕਰਨ ਚ ਤੇ ਇੱਕ ਮੈਟੀਕੁਲੇਸ ਇਨਵੈਸਟੀਗੇਸ਼ਨ ਕਰਦੇ ਹੋਏ ਫਾਜ਼ਿਲ ਕਾ ਪੁਲਿਸ Jharkhand ਸੇ ਮੇਨ ਮਾਸਟਰਮਾਈਂਡ ਨੂੰ ਫੜਕੇ ਇਥੇ ਫਾਜ਼ਿਲ ਕਾ ਲੈ ਕੇ ਆਈਏ ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਦੇ ਵੀ ਇਹਦੇ ਵਿੱਚ ਸੰਸ਼ਮੂਲੀਅਤ ਆਂਦੀ ਹੈ ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ ਪੀਸ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਨਾ ਇਹ ਇੱਕ ਬਹੁਤ ਵੱਡੀ ਮਹਿਮੰਦੀ ਹੈ ਕਿ ਕਾਮਯਾਬੀ ਹੈ ਸਾਡੀ ਟੀਮ ਦੀ ਮੈਡਮ ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੀ ਸਮਗਰੀ ਹੈ ਟੂ ਬੀ ਵੈਰੀਫਾਈਡ ਜੀ ਬਟ ਯੈਸ ਇਹਦੀ ਪ੍ਰਾਪਰਟੀਆਂ ਸੀਗੀ ਉੱਥੇ ਔਰ ਉਹ ਐਜ਼ ਆਈ ਸੈਡ ਕਿ ਪ੍ਰੋਪਰ ਆਇਡੈਂਟੀਫਾਈ ਕਰਕੇ ਰੈਵਨਿਊ ਰਿਕਾਰਡਸ ਲੈ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ ਅੱਗੇ ਜਿਸ ਵੀ ਬੰਦੇ ਦਾ ਪੰਜਾਬ 'ਚ ਰੋਲ ਆਊਗਾ ਜਿਹੜੇ ਇਹਨਾਂ ਕੋਲੋਂ ਸਮਾਨ ਲੈਂਦੇ ਸੀ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਵੀਲ ਪੁੱਟ ਦੇਣ ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਜਿਹਨੂੰ ਕ੍ਰੈਕ ਕੀਤਾ ਦੇਖਿਓ ਇਹ ਇੱਕ ਨੈਟਵਰਕ ਕ੍ਰੈਕ ਹੀ ਕੀਤਾ ਹੈ ਫਜ਼ਿਲਕਾ ਪੁਲਿਸ ਨੇ ਕਿਉਂਕਿ ਇੰਨੀ ਵੱਡੀ ਇਹ ਰਿਕਵਰੀ ਹੈ ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ 10 ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ ਸੋ ਮੇਨ ਮਾਸਟਰਮਾਈਂਡ ਤੱਕ ਸੋਰਸ ਤੱਕ ਪਹੁੰਚ ਕੇ ਅਸੀਂ ਯੂ ਨੋ ਐਂਡ ਟੂ ਐਂਡ ਕਰੈਕ ਕੀਤਾ ਹੈ ਜੀ ਥੈਂਕ ਯੂ ਜਿਹੜਾ ਸਾਡਾ 68 ਕਿਲੋ ਅਫੀਮ ਰਿਕਵਰੀ ਵਾਲਾ ਕੇਸ ਸੀ ਉਹ ਚਿਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕ ਅ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਜਿੱਥੇ ਜਦੋਂ ਜਿਹੜਾ 68 ਕਿਲੋ ਦਾ ਸੋਰਸ ਸੀ ਬੰਦਾ ਅ ਦ ਨੇਮ ਆਫ ਕਮਲ ਸਿੰਘ ਰੈਜ਼ੀਡੈਂਟ ਆਫ ਗੁਮਲਾ ਝਾਰਖੰਡ ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਸਫਰਟ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਿਹਾ ਹੈ ਇਹ ਜਿਹੜਾ ਜਿੰਨਾ ਵੀ ਕੰਸਾਈਨਮੈਂਟ ਸੀ 66 ਕਿਲੋ ਦਾ ਇਹ ਜਿੰਨ ਬੰਦਿਆਂ ਤੋਂ ਰਿਕਵਰ ਹੋਇਆ ਉਹਦਾ ਮੇਨ ਸੋਰਸ ਇਹ ਕਮਲ ਖਾਨੀ ਸੀ ਗੱਡੀਆਂ ਉੱਤੇ ਜਾਂਦੀ ਸੀ ਤੇ ਉਹ ਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ ਸੋ ਬਿਗ ਫਿਸ਼ ਨੂੰ ਅਰੈਸਟ ਕਰਨ ਚ ਤੇ ਇੱਕ ਮੈਟਿਕਲਸ ਇਨਵੈਸਟੀਗੇਸ਼ਨ ਕਰਦੇ ਹੋਏ ਫਾਜ਼ਿਲਕਾ ਪੁਲਿਸ Jharkhand سے مین ماسਟਰਮਾਈਂਡ ਨੂੰ ਫੜ ਕੇ ਇੱਥੇ ਫਾਜ਼ਿਲਕਾ ਲੈ ਕੇ ਆਈਏ ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਦੇ ਵੀ ਇਹਦੇ ਸੰਸ਼ਮੂਲੀਅਤ ਆਂਦੀ ਹੈ ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ ਪリーズ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਨਾ ਇਹ ਇੱਕ ਬਹੁਤ ਵੱਡੀ ਮੈਮੰਦੀ ਹੈ ਕਿ ਕਾਮਯਾਬੀ ਹੈ ਸਾਡੀ ਟੀਮ ਦੀ ਮੈਡਮ ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੀ ਸਮਗਣੀ اور وہ ایز ای سیڈ کی پروپر ائیڈنٹیفائی کر کے ریونیو ریکارڈز لے کے اسیں اگے کاروائی کریں گے اگے جس بھی بندے دا پنجاب چ رول آوگا جڑے انہاں کولوں سامان لین دے سی انہاں نوں وی ائیڈنٹیفائی کر کے ویل پٹ देम بیک لگدا ہے کہ بڑا نیٹ ورک ہے جی پنجاب دے اندر چل رہا ہے جنوں کریک کیتا دیکھیے یہ ایک نیٹ ورک کریک ہی کیتا ہے فضل کا پولیس نے کیونکہ اتنی وڈی ہے ریکوری ہے ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ 10 ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ ਸੋ ਮੈਂ ਮਾਸਟਰਮਾਈਂਡ ਤੱਕ ਸੋਰਸ ਤੱਕ ਪਹੁੰਚ ਕੇ ਅਸੀਂ ਯੂ ਨੋ ਐਂਡ ਟੂ ਐਂਡ ਕ੍ਰੈਕ ਕੀਤਾ ਹੈ ਜੀ ਥੈਂਕ ਯੂ